ਹਾਂਜੀ, ਅੱਜ ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਵਿਚਾਰਾਂ ਕੀਤੇ ਗਏ, ਤੁਹਾਡਾ ਕੀ ਫੈਸਲਾ ਹੈ?
ਮੈਂ ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਹੋ ਜਿਹੇ ਮਾਹੌਲ ਵਿੱਚ ਕਾਫੀ
ਪ੍ਰਧਾਨ ਜੀ, ਤੁਹਾਡੀ ਆਵਾਜ਼ ਬਾਹਲੀ ਉੱਚੀ ਹੈ।
ਮੈਂ ਕਿਹਾ ਵੀ ਅਸੀਂ ਸਭ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਅੱਜ ਤੁਹਾਡਾ ਧੰਨਵਾਦ ਕਰਦਾ, ਤੁਸੀਂ ਕਾਫੀ ਦੇਰ ਇੱਥੇ ਉਡੀਕਿਆ ਸਾਨੂੰ, ਇਹਦੇ ਵਾਸਤੇ ਤੁਹਾਡੇ ਧੰਨਵਾਦੀ ਹਾਂ। ਅੱਜ ਅਸੀਂ ਜਿਹੜੀ ਮੀਟਿੰਗ ਰੱਖੀ ਸੀ ਵੀ ਜਿਹੜੀ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਹੋਈ ਆ, ਪਹਿਲਗਾਮ ਦੀ ਜਿਹੜੀ ਘਟਨਾ ਹੋਈ ਆ, ਅੱਜ ਅਸੀਂ ਸਾਰਿਆਂ ਨੇ ਇੱਕ ਮੂੰਹ ਫੈਸਲਾ ਕੀਤਾ ਵੀ ਪਹਿਲਗਾਮ ਘਟਨਾ ਦੀ ਉੱਚ ਪੱਧਰੀ ਜਾਂਚ ਹੋਵੇ। ਇਹ ਕੌਣ ਦੋਸ਼ੀ, ਕੌਣ ਨਹੀਂ, ਇਹ ਕੀ ਹੋਇਆ, ਇਹਦੇ 'ਚ ਕਿਹੜੀ ਕਮੀ ਰਹਿ ਗਈ। ਸੋ ਇਹ ਇਹਦੀ ਪਹਿਲਗਾਮ ਦੀ ਘਟਨਾ ਜਿਹੜੀ ਹੋਈ ਆ, ਉਹਦੀ ਉੱਚ ਪੱਧਰੀ ਜਾਂਚ ਹੋਵੇ। ਜਿਹੜੀ ਇਹ ਲੜਾਈ ਹੋਈ ਆ ਆਪਸ ਵਿੱਚ, ਅਸੀਂ ਜੰਗ ਲੜਾਈ ਨਹੀਂ ਚਾਹੁੰਦੇ। ਜੰਗ ਲੋਕਾਂ ਲਈ ਮਹਿੰਗਾਈ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਇਹ ਲੈ ਕੇ ਆਉਂਦੀ, ਕਤਲੇਆਮ ਲੈ ਕੇ ਆਉਂਦੀ ਆ, ਮਨੁੱਖਤਾ ਦਾ ਘਾਣ ਕਰਦੀ ਆ, ਉਹਦੇ 'ਚ ਲੋਕਾਂ ਦਾ ਬੜਾ ਨੁਕਸਾਨ ਹੁੰਦਾ। ਅਸੀਂ ਬਾਰਡਰ 'ਤੇ ਰਹਿਣ ਵਾਲੇ, ਸਾਨੂੰ ਪਤਾ ਕਿਸ ਤਰ੍ਹਾਂ ਜੰਗਾਂ ਹੁੰਦੀਆਂ ਨੇ। ਸੋ ਅਸੀਂ ਇਹਦੇ ਵਿੱਚ ਫੈਸਲਾ ਕੀਤਾ ਵਾ ਵੀ ਅਸੀਂ ਆਪਣਾ ਚੌਦਾਂ ਮਈ ਨੂੰ ਸਾਰੇ ਪੰਜਾਬ 'ਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਜਿਹੜੀਆਂ ਜੰਗਬਾਜ਼ ਤਾਕਤਾਂ ਵਾ, ਜਿਹੜੀਆਂ ਪਿੱਛੇ ਕੰਮ ਕਰਦੀਆਂ, ਜਿਹੜੀਆਂ ਅਸਲ ਤਾਕਤਾਂ, ਜੰਗਬਾਜ਼ ਤਾਕਤਾਂ ਵਿਰੁੱਧ ਅਮਨ ਮਾਰਚ ਕਰਾਂਗੇ ਚੌਦਾਂ ਤਰੀਕ ਨੂੰ ਸਾਰੇ ਪੰਜਾਬ 'ਚ। ਬਹੁਤ ਵੱਡਾ ਫੈਸਲਾ ਹੈ, ਮਾਮੂਲੀ ਫੈਸਲਾ ਨਹੀਂਗਾ ਵੀ ਜਿਹੜੇ ਜੰਗਬਾਜ਼ ਤਾਕਤਾਂ, ਜਿਹੜੇ ਜੰਗ ਲਾਉਂਦੇ ਆ, ਜੰਗਾਂ ਨੂੰ ਬਣਾਉਂਦੇ ਆ, ਜਿਨ੍ਹਾਂ ਨੇ ਹਥਿਆਰ ਵੇਚਣੇ ਹੁੰਦੇ ਆ, ਉਹਨਾਂ ਦੇ ਪਰਦੇ ਪਿੱਛੇ ਲੁਕੇ ਹੁੰਦੇ ਆ। ਆ ਹੁਣ ਫਰਾਂਸ ਜਿਹੜਾ ਉਹ ਛ ਆਪਣਾ ਚੌਂਹਠ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਛੱਬੀ ਰਫੇਲ ਜਹਾਜ਼ ਦਾ ਸੌਦਾ ਕਰ ਗਿਆ, ਇਸ ਤਰ੍ਹਾਂ ਹੋਰ ਸੌਦੇ ਹੁੰਦੇ। ਸੋ ਇਸ ਕਰਕੇ ਇਹ ਅਸੀਂ ਫੈਸਲੇ ਕੀਤੇ। ਮੇਰੇ ਨਾਲ ਸਾਥੀ ਆ, ਅਸੀਂ ਤਿੰਨ ਜਣੇ ਸਾਂ। ਇਹ ਗੁਰਮੀਤ ਸਿੰਘ ਮਹਿਮਾ ਵਾ, ਇਹ ਵੀ ਦੱਸਣਗੇ, ਇਹ ਸੁਖਦੇਵ ਸਿੰਘ ਇਹ ਵੀ ਦੱਸਣਗੇ। ਅਸੀਂ ਅੱਜ ਉਸ ਤਰ੍ਹਾਂ ਪਾਣੀਆਂ ਦੇ ਬਾਰੇ ਵੀ ਕਾਫੀ ਚਰਚਾ ਕੀਤੀ ਆ, ਉਹਦੀ ਅਸੀਂ ਅਗਲੀ ਮੀਟਿੰਗ ਜਿਹੜੀ ਆ ਉਹ ਅਠਾਰਾਂ ਮਈ ਰੱਖ ਲਈ ਆ। ਉਹਦੇ ਵਿੱਚ ਅਸੀਂ ਹੋਰ ਚਰਚਾ ਕਰਕੇ ਪਾਣੀਆਂ ਦੇ ਉੱਤੇ ਵੀ ਅਸੀਂ ਚਾਹੁੰਦੇ ਹਾਂ ਵੀ ਕੋਈ ਇੱਕ ਦੂਜੇ ਸੂਬੇ ਨਾਲ ਲੜਾਈ ਨਾ ਹੋਵੇ, ਜੋ ਪਰਿਆਪਤ ਆ, ਜੋ ਪ੍ਰਿੰਸੀਪਲ, ਉਹਨਾਂ ਦੇ ਉੱਤੇ ਜਿਹੜਾ ਹੋਵੇ ਫੈਸਲਾ। ਹੁਣ ਤੁਹਾਨੂੰ ਇਹ ਗੁਰਮੀਤ ਸਿੰਘ ਜਿਹੜੇ ਆ ਉਹ ਅਗਲੀ ਕਾਰਵਾਈ ਦੱਸ।
ਸੋ ਅੱਜ ਐਸਕੇ ਸ਼ੁਭ ਨਾਮ ਮੇਰਾ ਗੁਰਮੀਤ ਸਿੰਘ ਮਹਿਮਾ, ਸੂਬਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਦੂਜਾ ਏਜੰਡਾ ਜਿਹੜਾ ਅੱਜ ਅਸੀਂ ਵਿਚਾਰਿਆ ਹੈ ਕਿ ਜੰਗ ਦੇ ਮਾਹੌਲ ਦੌਰਾਨ ਜਿਹੜਾ ਅਸੀਂ ਤਿੰਨ ਰੈਲੀਆਂ ਵੱਡੀਆਂ ਰੱਖੀਆਂ ਸਨ, ਅਖਾੜਾ ਵਿੱਚ ਜਿਹੜਾ ਕਿਸਾਨਾਂ ਤੇ ਜ਼ਬਰ ਕੀਤਾ ਗਿਆ ਫੈਕਟਰੀ ਦਾ ਵਿਰੋਧ ਕਰਦਿਆਂ, ਔਰ ਬਠਿੰਡਾ ਵਿੱਚ ਚੌਕੇ ਸਕੂਲ ਅਤੇ ਜਿਉਣ ਦੇ ਵਿੱਚ ਜ਼ਮੀਨਾਂ ਜਿਹੜਾ ਖੋਹੀਆਂ ਜਾ ਰਹੀਆਂ, ਉਹਨਾਂ ਨੂੰ ਬਚਾਉਣ ਲਈ ਕਿਸਾਨ ਲੜ ਰਹੇ ਸੀ, ਉਹਨਾਂ ਤੇ ਜ਼ਬਰ ਕੀਤਾ ਗਿਆ, ਔਰ ਸੰਗਰੂਰ ਦੇ ਵਿੱਚ ਨਿਰਭੈ ਸਿੰਘ ਖਾਈ ਪਿੰਡ ਤੋਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸਨ, ਉਹ ਜ਼ਮੀਨ ਦੇ ਮਸਲੇ 'ਤੇ ਗਏ ਸੀ ਔਰ ਸਹੀ ਸਟੈਂਡ ਉਹਨਾਂ ਲਿਆ ਤੇ ਉਹਨਾਂ ਦੀਆਂ ਜਿਹੜਾ ਕੁਛ ਗੁੰਡਾ ਅਨਸਰਾਂ ਵੱਲੋਂ ਲੱਤਾਂ ਤੋੜ ਦੀਆਂ ਦਿੱਤੀਆਂ ਗਈਆਂ, ਇੱਕ ਬਾਂਹ ਤੋੜ ਦਿੱਤੀ ਗਈ। ਉਸ ਜ਼ਬਰ ਵਿਰੁੱਧ ਅਸੀਂ ਤਿੰਨ ਵੱਡੀਆਂ ਰੈਲੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇਰਾਂ ਤਰੀਕ ਦੀਆਂ ਰੱਖੀਆਂ ਸੀ, ਉਹ ਅਸੀਂ ਪਿਛਲੇ ਦਿਨੀ ਪੋਸਟਪੋਨ ਕਰ ਦਿੱਤੀਆਂ ਸੀ। ਉਹ ਜਿਹੜੀਆਂ ਰੈਲੀਆਂ ਹੁਣ ਜਿਹੜੀਆਂ ਅਸੀਂ ਜ ਵੱਡੀਆਂ ਰੈਲੀਆਂ ਨੇ ਜਿਹੜੀਆਂ ਉਹ ਛੱਬੀ ਮਈ ਨੂੰ ਕਰਾਂਗੇ।
ਛੱਬੀ
ਤਿੰਨੇ ਰੈਲੀਆਂ, ਜਿਹੜਾ ਜਗਰਾਉਂ ਦੀ ਦਾਣਾ ਮੰਡੀ ਵਿੱਚ ਵੱਡਾ ਇਕੱਠ ਕਰਾਂਗੇ, ਉੱਥੋਂ ਡੀ ਸੀ ਦਾ ਡੀ ਸੀ ਦਫ਼ਤਰ ਤੱਕ ਮਾਰਚ ਕਰਾਂਗੇ।
ਬਰਨਾਲਾ।
ਉਸ ਤੋਂ ਅੱਗੇ ਜਿਹੜਾ ਬਠਿੰਡੇ ਦੇ ਵਿੱਚ ਵੱਡਾ ਇਕੱਠ ਕਰਕੇ ਉੱਥੋਂ ਜਿਹੜਾ ਡੀ ਸੀ ਦਫ਼ਤਰ ਤੱਕ ਮਾਰਚ ਕਰਕੇ ਮੰਗ ਪੱਤਰ ਦਿਆਂਗੇ ਔਰ ਸੰਗਰੂਰ ਦੇ ਵਿੱਚ ਵੱਡਾ ਇਕੱਠ ਕਰਕੇ ਜਿਹੜਾ ਜ਼ਬਰ ਦਾ ਮੂੰਹ ਤੋੜ ਜਵਾਬ ਦਿਆਂਗੇ।
ਹਾਂ, ਸੁਖਦੇਵ।
ਹਾਂਜੀ।
ਮੈਂ ਸੁਖਦੇਵ ਸਿੰਘ ਰਾਈਆਂ ਵਾਲਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਜੀ। ਅੱਜ ਵਾਲੇ ਜਿਹੜੇ ਸਾਡੀ ਮੀਟਿੰਗ ਆ, ਇਹਦੇ ਵਿੱਚ ਪਾਣੀਆਂ ਦੇ ਸੰਬੰਧ ਤੇ ਅਸੀਂ ਅਠਾਰਾਂ ਤਰੀਕ ਨੂੰ, ਅਠਾਰਾਂ ਮਈ ਨੂੰ ਜਿਹੜੀ ਮੀਟਿੰਗ ਫਿਰ ਇੱਥੇ ਹਾਲ 'ਚ ਹੀ ਰੱਖ ਦਿੱਤੀ ਕਰਨੈਲ ਸਿੰਘ ਈਸੜੂ ਭਵਨ ਦੇ ਵਿੱਚ। ਤੇ ਅੱਜ ਦਾ ਜਿਹੜਾ ਪਾਣੀਆਂ ਦਾ ਮੁੱਦਾ, ਇਹ ਦੋਵੇਂ ਸਰਕਾਰਾਂ ਜਿਹੜੀਆਂ ਰਲੀ ਭੁਗਤ ਨਾਲ ਪੰਜਾਬ ਤੇ ਡਾਕਾ ਮਾਰ ਰਹੀਆਂ, ਇਹ ਡਾਕਾ ਵੱਜਣ ਨਾ ਦਿਆਂਗੇ, ਕਿਉਂਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਇਹਦੀ ਵੀ ਰਲੀ ਭੁਗਤ ਆ। ਇੱਕ ਲੋਲੂ ਪੋਪ ਜਿਹਾ ਕਰਦੇ ਆ ਕਿ ਜਿਹੜਾ ਜਾ ਕੇ ਡੈਮ ਤੇ ਬਹਿ ਜਾਣਾ, ਉਹਨੂੰ ਤਾਲਾ ਲਾ ਦੇਣਾ, ਪਰ ਅੰਦਰ ਖਾਤੇ ਜਿਹੜਾ ਇਹ ਭਾਜਪਾ ਦੇ ਨਾਲ ਇਹਦੀ ਜਿਹੜੀ ਸਾਂਝ ਬਣੀ ਹੋਈ ਆ ਤੇ ਜਿਹੜਾ ਹਰਿਆਣੇ ਨੂੰ ਪਾਣੀ ਜਿਹੜਾ ਵੱਧ ਦਿੱਤੀ ਜਾਂਦੇ, ਕਿਉਂਕਿ ਹਰਿਆਣਾ ਆਪਦਾ ਪਾਣੀ ਵਰਤ ਚੁੱਕਾ ਤੇ ਸਾਡੇ ਤੋਂ ਜੇ ਪਾਣੀ ਮੰਗਣਾ ਤੇ ਥੋੜ੍ਹਾ ਬਹੁਤਾ ਤਰਸ ਦੇ ਆਧਾਰ ਤੇ ਮੰਗੇ, ਕਿਉਂਕਿ ਇਹ ਜਿਹੜਾ ਦਬਾਅ ਨਾਲ ਪਾਣੀ ਮੰਗਦਾ ਔਰ ਕੇਂਦਰ ਜਿਹੜਾ ਇਹਨੂੰ ਦਵਾਉਂਦਾ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਦੋਵਾਂ ਸਰਕਾਰਾਂ ਦਾ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਜ ਤਾਕਤਾਂ ਵਿਰੁੱਧ ਪਹਿਲੀ ਵਾਰ ਭਾਰਤ ਪੱਧਰ ਤੇ ਜਾਂ ਪੰਜਾਬ ਪੱਧਰ ਤੇ ਹੀ ਕਰ ਰਹੇ ਹਾਂ ਵੀ ਜਿਹੜੀਆਂ ਜੰਗਬਾਜ਼ ਤਾਕਤਾਂ ਉਹਨਾਂ ਦਾ ਪਰਦਾ ਫਾਸ਼ ਕਰਨ ਲਈ ਜਿਹੜਾ ਅਮਨ ਮਾਰਚ ਆ, ਉਹਦੀ ਤਿਆਰੀ ਲਈ ਬਾਰਾਂ ਤਰੀਕ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਡਿਊਟੀਆਂ ਲੱਗੀਆਂ, ਕਿਹੜੇ ਜ਼ਿਲ੍ਹੇ 'ਚ ਕਿਹੜੀ ਜਥੇਬੰਦੀ ਨੇ ਸੱਦਣਾ, ਕਿਹੜੀ 'ਚ ਕਿਹੜੀ ਸੱਦਣਾ ਵਾ। ਅਸੀਂ ਉਹਦੇ ਵਿੱਚ ਉਹ ਭਰਵੀਆਂ ਮੀਟਿੰਗਾਂ ਹੋਣਗੀਆਂ ਜਿਹਦੇ ਚੌਦਾਂ ਦੀ ਤਿਆਰੀ ਕੀਤੀ ਜਾਊਗੀ, ਉਹਦੇ 'ਚ ਬੈਨਰ ਬਣਨਗੇ, ਉਹਦੇ ਤਖਤੀਆਂ ਹੋਣਗੀਆਂ। ਇਹ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਮਾਰਚ ਕਰਕੇ ਲੋਕਾਂ ਨੂੰ ਦੱਸਿਆ ਜਾਊਗਾ ਵੀ ਇਹ ਅੱਜ ਆ ਹਾਲਾਤ ਨੇ, ਇਹ ਜੰਗ ਕੌਣ ਲਿਆਉਂਦਾ ਵਾ, ਜੰਗ ਦੇ ਕੀ ਅਸਰ ਹੁੰਦੇ ਆ। ਸੋ ਇਸ ਕਰਕੇ ਇਹ ਸਾਰਾ ਕੁਝ ਅਸੀਂ ਅੱਜ ਚਾਕ ਆਊਟ ਕੀਤਾ ਵਾ। ਪਾਣੀਆਂ ਦਾ ਸਾਥੀਆਂ ਨੇ ਦੱਸਤਾ, ਇਹਨਾਂ ਵੀ ਦੱਸ ਦਿੱਤਾ। ਸੋ ਇਹ ਸਾਡਾ, ਜੇ ਤੁਸੀਂ ਕੋਈ ਸਵਾਲ ਕਰਨਾ ਹੋਵੇ ਉਹ ਕਰ ਸਕਦੇ।